ਜਿਨ ਕਾਰੇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਿੜਿਆ ਬਾਜਾ ਵਾਲਿਓ ਸਤ ਗੁਰੂ ਰਖ ਲੋ ਦਰਦਬਾਨੇ ਦੀ ਲਾਜ ਚਿਤਾ ਗੁਪਤਾ ਸੀਦੋ ਸਿੰਘਾ ਸਰਬੱਤ ਖਾਲਸਾ ਦੀ ਸਤ ਯਾਰੇ ਤੇਰਾ ਖਾਲਸਾ ਜੱਪੇ ਸਦਾ ਆਇ ਕਾਲੇ ਆਇ ਕਾਲੇ ਆਇ ਕਾਲੇ ਸਤ ਸ੍ਰੀ ਅਕਾਲੇ ਦੇ ਤੇ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋ ਚੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ ਜੇ ਕਰੇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਿੜਿਆ ਬਾਜਾ ਵਾਲਿਓ ਸਤ ਗੁਰੂ ਰੱਖ ਲੋ ਬਿਰਦ ਬਾਣੇ ਦੀ ਲਾਜ ਚਿਤਾ ਗੁਪਤਾ ਸੀ ਦੋ ਸਿੰਘਾਂ ਸਰਬ ਆੜੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰਖਿਓ ਤਿਆਰ ਬਰੇ ਤਿਆਰ ਤੇਰੇ ਖਾਲਸਾ ਜੱਪੇ ਸਦਾ ਆਇ ਕਾਲੇ ਆਇ ਕਾਲੇ ਆਇ ਕਾਲੇ ਸਤ ਸ੍ਰੀ ਅਕਾਲੇ ਦੇਗ ਤੇਗ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋ ਝੜੇ ਤੇਰੀ ਸਰਨ ਪਰੇ ਸੋਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ ਜੇ ਕਰੇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਟਿਆ ਬਾਜਾ ਈ ਦੋ ਸਿੰਘਾ ਸਰਬੱਤ ਖਾਲਸਾ ਦੀ ਸਤ ਸ੍ਰੀ ਅਕਾਲੇ ਲੜਦੀਆਂ ਫੌਜਾਂ ਮੈਦਾਨ ਫਤਿਹ ਅੜੇ ਸੋ ਛੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ